ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਜੀਵਨੀ ਦਾ ਇੱਕ ਸੌ ਸੱਤ ਭਾਗ ਸੁਣਾਉਣ ਜਾ ਰਹੇ ਹਾਂ। ਸੋ ਪਿਆਰੀ ਸਾਧ ਸੰਗਤ ਜੀ, ਪਿਆਰ ਨਾਲ ਸੁਣਿਓ। ਧਾਰਨਾ। ਆਏ ਹਾਂ ਸੇਵਕ ਬਣ ਕੇ, ਚਰਨਾਂ ਨਾਲ ਲਾ ਲੋ ਜੀ। ਆਏ ਹਾਂ ਸੇਵਕ ਬਣ ਕੇ, ਚਰਨਾਂ ਨਾਲ ਲਾ ਲੋ ਜੀ। ਆਏ ਹਾਂ ਸੇਵਕ ਬਣ ਕੇ। ਆਏ ਹਾਂ ਦਰ ਤੇਰੇ ਤੇ, ਤੇਰੇ ਹਾਂ ਤੇਰੇ ਜੀ। ਆਏ ਹਾਂ ਦਰ ਤੇਰੇ ਤੇ, ਤੇਰੇ ਹਾਂ ਤੇਰੇ ਜੀ। ਆਏ ਹਾਂ ਦਰ ਤੇਰੇ ਤੇ। ਆਏ ਹਾਂ ਨੌਕਰ ਬਣ ਕੇ, ਆਪਣੇ ਬਣਾ ਲੋ ਜੀ। ਆਏ ਹਾਂ ਨੌਕਰ ਬਣ ਕੇ, ਆਪਣੇ ਬਣਾ ਲੋ ਜੀ। ਆਏ ਹਾਂ ਦਰ ਤੇਰੇ ਤੇ, ਗਲ ਨਾਲ ਲਾ ਲੋ ਜੀ। ਆਏ ਹਾਂ ਦਰ ਤੇਰੇ ਤੇ। ਸੰਤ ਈਸਰ ਸਿੰਘ ਜੀ ਦੌਧਰ ਵਾਲੇ, ਜੋ ਬਹੁਤ ਕਰਕੇ ਰਿਸ਼ੀਕੇਸ਼ ਤੋਂ ਹਰਿਦੁਆਰ ਰਿਹਾ ਕਰਦੇ ਸਨ, ਮੰਨੇ ਪਰਮੰਨੇ ਵਿਦਵਾਨ ਸਨ। ਦੱਸਿਆ ਜਾਂਦਾ ਹੈ ਕਿ ਜਦ ਬਾਬਾ ਜੀ ਨੇ ਇਹਨਾਂ ਪਾਸ ਕੋਈ ਧਾਰਮਿਕ ਗ੍ਰੰਥ ਪੜ੍ਹਨ ਲਈ ਬੇਨਤੀ ਕੀਤੀ ਤਾਂ ਇਹਨਾਂ ਨੇ ਕੇਵਲ ਗੁਰਬਾਣੀ ਜਾਂ ਪਾਠ ਤੇ ਵਿਚਾਰ ਕਰਨ ਦੀ ਸਲਾਹ ਦਿੰਦੇ ਹੋਏ ਫਰਮਾਇਆ ਕਿ ਹੋਰ ਕਿਸੇ ਦੁਨਿਆਵੀ ਵਿੱਦਿਆ ਦੀ ਲੋੜ ਨਹੀਂ ਹੈ, ਇਸੇ ਵਿੱਚੋਂ ਹੀ ਸਭ ਵਿੱਦਿਆ ਆ ਜਾਂਦੀਆਂ ਹਨ। ਨਗਰੋਟੇ ਇੱਕ ਦਿਨ ਪ੍ਰਾਪਤੀ ਵਾਲਿਆਂ ਦਾ ਜ਼ਿਕਰ ਕਰਦਿਆਂ ਹੋਇਆਂ ਬਾਬਾ ਜੀ ਨੇ ਫਰਮਾਇਆ ਕਿ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ, ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ, ਬਾਬਾ ਸ਼ਾਮ ਸਿੰਘ ਜੀ, ਇਹ ਸਭ ਪ੍ਰਾਪਤੀ ਵਾਲੇ ਹਨ। ਸੰਤ ਅਤਰ ਸਿੰਘ ਜੀ ਮਹਾਰਾਜ ਨਾਲ ਵੀ ਦੋ ਕੁ ਵਾਰ ਹੀ ਸਰੀਰਕ ਤੌਰ ਤੇ ਭੇਟ ਹੋਣ ਦਾ ਪਤਾ ਲੱਗਦਾ ਹੈ। ਇੱਕ ਵਾਰੀ ਤਾਂ ਦੀਵਾਲੀ ਦੇ ਅਵਸਰ ਤੇ ਰਾਮਸਰ ਸਰੋਵਰ ਦੇ ਕੰਢੇ ਉੱਤੇ, ਜਿੱਥੇ ਬਾਬਾ ਜੀ ਨੇ ਆਸਣ ਲਾਇਆ ਹੋਇਆ ਸੀ, ਤੇ ਇੱਕ ਵਾਰੀ ਫੇਰ ਆਪਣੇ ਸੁਭਾਅ ਅਨੁਸਾਰ ਬਾਬਾ ਜੀ ਨੇ ਬੇਨਤੀ ਕੀਤੀ, ਮਹਾਰਾਜ ਕੋਈ ਸੁਮੱਤ ਬਖਸ਼ੋ। ਤਾਂ ਮਹਾਰਾਜ ਜੀ ਨੇ ਆਖਿਆ, ਸੋਹਣੀ ਅਵਸਥਾ ਹੈ ਤੁਹਾਡੀ, ਇਸ ਪਾਸੇ ਲੱਗੀ ਹੋ ਲੱਗੇ ਰਹੋ। ਅਲੀ ਬੇਗ ਵਾਲੇ ਸੰਤ ਸੁੰਦਰ ਸਿੰਘ ਜੀ ਨਾਲ ਭਾਵੇਂ ਕੇਵਲ ਦੋ ਵਾਰੀ ਭੇਟ ਹੋਣ ਦਾ ਪਤਾ ਲੱਗਦਾ ਹੈ, ਪਰ ਜਿਸ ਪਿਆਰ ਨਾਲ ਇਹ ਮਿਲਣੀਆਂ ਹੋਣੀਆਂ ਹੋਈਆਂ, ਉਸ ਤੋਂ ਪਰਸਪਰ ਖਿੱਚ ਤੇ ਪ੍ਰੇਮ ਪਏ ਪ੍ਰਗਟ ਹੁੰਦੇ ਹਨ। ਇਹ ਦੋਵੇਂ ਮਿਲਣੀਆਂ ਸ੍ਰੀ ਅੰਮ੍ਰਿਤਸਰ ਹੋਈਆਂ। ਕਈ ਮਿੰਟ ਪ੍ਰੇਮ ਦੀਆਂ ਜੱਫੀਆਂ ਪਈਆਂ ਰਹੀਆਂ ਤੇ ਦੋਵੇਂ ਮਹਾਤਮਾ ਦੀਆਂ ਆਤਮਾਵਾਂ ਇੱਕ ਅਨੂਠੇ ਵਿਸਮਾਦ ਵਿੱਚ ਮੌਜਾਂ ਮਾਣਦੀਆਂ ਰਹੀਆਂ, ਕਿਉਂਕਿ ਆਪਸ ਦੀ ਮਰਿਆਦਾ ਤੇ ਰੂਹ ਰੀਤੀ ਕਈ ਨੁਕਤਿਆਂ ਤੋਂ ਮੇਲ ਖਾਂਦੀ ਸੀ, ਜਿਵੇਂ ਕਿ ਹੋਰ ਪੰਨਿਆਂ 'ਤੇ ਆਈਆਂ ਤੁਕਾਂ ਤੇ ਹੇਠ ਲਿਖੇ ਪਰਨੋਟ ਤੋਂ ਪਤਾ ਲੱਗਦਾ ਹੈ। ਬਾਬਾ ਬਚਨ ਸਿੰਘ ਜੀ ਭਜਨਗੜ੍ਹ ਵਾਲਿਆਂ ਨਾਲ ਵੀ ਬੜੀ ਮਿੱਤਰਤਾ ਤੇ ਆਉਣਾ ਜਾਣਾ ਸੀ। ਇੱਕ ਵਾਰ ਜਦ ਇਹ ਚੂਨੀਆਂ ਦਰਸ਼ਨ ਕਰਨ ਨੂੰ ਆਏ ਤਾਂ ਚੋਜੀ ਬਾਬਾ ਜੀ ਨੇ ਰਾਗੀ ਬੰਦਨ ਸਿੰਘ ਨੂੰ ਤੋਂ ਖੂਹ ਵਿੱਚ ਚੌਂਕੀਆਂ 'ਤੇ ਬਹਿ ਕੇ ਤਾਊਸ ਨਾਲ ਕੀਰਤਨ ਕਰਵਾਇਆ। ਜੰਗ ਜ਼ਿਲ੍ਹੇ ਦੇ ਸ਼ਾਹ ਜਿਉਣੇ ਦੇ ਮਹੰਤ ਕਰਮ ਚੰਦ, ਜੋ ਵੰਡ ਦੇ ਪਿੱਛੋਂ ਅੰਮ੍ਰਿਤ ਪਾਨ ਕਰਕੇ ਹਰਬਖਸ਼ ਸਿੰਘ ਬਣੇ, ਵੀ ਭਿੜਕੀ ਦਰਸ਼ਨਾਂ ਨੂੰ ਆਉਂਦੇ ਰਹੇ। ਮਾਲਵੇ ਦੇ ਸੰਤ ਮਲੰਗ ਸਿੰਘ ਜੀ ਨਾਲ ਵੀ ਬਾਬਾ ਜੀ ਦਾ ਬੜਾ ਪ੍ਰੇਮ ਸੀ। ਹਰਖੋਵਾਲ ਦੇ ਸੰਤ ਜਵਾਲਾ ਸਿੰਘ ਜੀ ਨਾਲ ਵੀ ਬੜੇ ਗੂੜ੍ਹੇ ਸੰਬੰਧ ਸਨ। ਨਾਮਧਾਰੀ ਨੇਤਾ ਮਹਾਰਾਜ ਪ੍ਰਤਾਪ ਸਿੰਘ ਜੀ। ਨਾਮਧਾਰੀ ਸਿੱਖ ਸੰਪਰਦਾ ਦਾ ਇਤਿਹਾਸ ਤੇ ਇਸ ਦੀ ਵਿਸ਼ੇਸ਼ਤਾ ਪਾਠਕ ਬਹੁਤ ਕਰਕੇ ਜਾਣਦੇ ਹੀ ਸਨ। ਸੰਖੇਪ ਤੌਰ 'ਤੇ ਇੱਥੇ ਇਤਨਾ ਹੀ ਲਿਖਣਾ ਕਾਫ਼ੀ ਹੈ ਕਿ ਇਸ ਦਾ ਆਰੰਭ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਭੈਣੀ ਸਾਹਿਬ ਦੇ ਵਾਸੀ ਬਾਬਾ ਰਾਮ ਸਿੰਘ ਜੀ ਤੋਂ ਹੋਇਆ। ਆਮ ਸਿੱਖਾਂ ਤੋਂ ਇਸ ਸੰਪਰਦਾ ਦੀ ਮੋਟੀ ਭਿੰਨਤਾ ਇਹੋ ਹੀ ਹੈ ਕਿ ਇਸ ਵਿੱਚ ਦੇਹਧਾਰੀ ਗੁਰੂ ਨੂੰ ਮੰਨਿਆ ਜਾਂਦਾ ਹੈ। ਬਾਬਾ ਰਾਮ ਸਿੰਘ ਜੀ ਤੋਂ ਪਿੱਛੋਂ ਇਹਨਾਂ ਦੇ ਛੋਟੇ ਭਰਾਤਾ ਬਾਬਾ ਬੁੱਧ ਸਿੰਘ ਜੀ ਦੀ ਗੱਦੀ 'ਤੇ ਬਿਰਾਜੇ ਤੇ ਫਿਰ ਬਾਬਾ ਪ੍ਰਤਾਪ ਸਿੰਘ ਜੀ, ਜੋ ਬਾਬਾ ਬੁੱਧ ਸਿੰਘ ਜੀ ਦੇ ਸੁਪੁੱਤਰ ਸਨ। ਮਹਾਰਾਜ ਪ੍ਰਤਾਪ ਸਿੰਘ ਜੀ ਬੜੇ ਮਿੱਠੇ ਤੇ ਮਿਲਾਪੜੇ ਸੁਭਾਅ ਦੇ, ਨਾਮ ਅਭਿਆਸੀ ਅਤੇ ਅਖੰਡ ਕੀਰਤਨ ਤੇ ਪਾਠਾਂ ਦੇ ਪ੍ਰੇਮੀ ਸਨ। ਇਹ ਲਗਭਗ ਸੱਤਰ ਵਰ੍ਹਿਆਂ ਦੀ ਆਯੂ ਵਿੱਚ ਭਾਦਰੋਂ ਦੇ ਮਹੀਨੇ ਵਿੱਚ ਉੱਨੀ ਸੌ ਸੱਠ ਨੂੰ ਸੱਚਖੰਡ ਪਧਾਰੇ। ਹੁਣ ਇਹਨਾਂ ਦੇ ਸਪੁੱਤਰ ਬਾਬਾ ਜਗਜੀਤ ਸਿੰਘ ਜੀ ਗੱਦੀ 'ਤੇ ਵਿਰਾਜਦੇ ਹਨ। ਸੰਤ ਪ੍ਰਤਾਪ ਸਿੰਘ ਜੀ ਨਾਲ ਬਾਬਾ ਜੀ ਦਾ ਪਰਸਪਰ ਪ੍ਰੇਮ ਪਿਆਰ ਸੀ। ਭਾਵੇਂ ਬਾਬਾ ਜੀ ਨੂੰ ਮਹਾਰਾਜ ਹੋਰਾਂ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮੌਜੂਦਗੀ ਦੇ ਟਾਕਰੇ ਵਿੱਚ ਆਪਣੇ ਆਪ ਨੂੰ ਗੁਰੂ ਕਹਾਉਣਾ ਤੇ ਚੌਰ ਕਰਾਉਣਾ ਪਸੰਦ ਨਹੀਂ ਸੀ। ਇਸ ਕਾਰਨ ਇੱਕ ਸਮੇਂ 'ਤੇ ਕੁਝ ਕੌੜੇ ਕਸੈਲੇ ਬਚਨ।
ਵੀ ਹੋਏ। ਪਿੱਛੋਂ ਦੀ ਗੱਲ ਹੈ ਕਿ ਇੱਕ ਵਾਰੀ ਮਹਾਰਾਜ ਪ੍ਰਤਾਪ ਸਿੰਘ ਜੀ ਕੁਝ ਸੇਵਾਦਾਰਾਂ ਸਹਿਤ ਬਾਬਾ ਜੀ ਦੇ ਦਰਸ਼ਨਾਂ ਲਈ ਕਲੇਰਾਂ ਠਾਠ ਵਿੱਚ ਆਏ। ਸਮਾਂ ਐਸਾ ਸੀ ਕਿ ਉਸ ਸਮੇਂ ਵੇਲੇ ਬਾਬਾ ਜੀ ਭਜਨ ਬੈਠ ਹੋ ਵਿੱਚ ਬੈਠੇ ਹੋਏ ਸਨ। ਪਹਿਰੇਦਾਰ ਨੇ ਬੜੀ ਚੰਗੀ ਤਰ੍ਹਾਂ ਉਹਨਾਂ ਦੀ ਆਓ ਭਗਤ ਕਰਕੇ ਬੇਨਤੀ ਕੀਤੀ ਕਿ ਇਸ ਵੇਲੇ ਤਾਂ ਦਰਸ਼ਨਾਂ ਦਾ ਸਮਾਂ ਨਹੀਂ ਹੈ। ਹਾਲੀ ਉਹ ਖੜ੍ਹੇ ਹੀ ਸਨ ਕਿ ਨਾਲ ਦੇ ਸਾਥੀ ਨੇ ਕਿਹਾ, ਮਹਾਰਾਜ, ਦੁਨਿਆਵੀ ਇਸ਼ਕ ਵਾਲੇ ਲੈਲਾ ਮਜਨੂੰ ਇੱਕ ਦੂਜੇ ਦੇ ਮਨ ਦੀਆਂ ਬੁੱਝ ਲੈਂਦੇ ਸਨ, ਤੁਸੀਂ ਤਾਂ ਰੂਹਾਨੀ ਹਸਤੀ ਹੋ, ਤੁਹਾਨੂੰ ਇੱਕ ਦੂਜੇ ਦਾ ਪਤਾ ਨਹੀਂ। ਉਹ ਗੱਲ ਕਰਕੇ ਹਟਿਆ ਹੀ ਸੀ ਕਿ ਕੀ ਦੇਖਦੇ ਹਨ ਕਿ ਬਾਬਾ ਜੀ ਹੱਥ ਵਿੱਚ ਸੋਟੀ ਫੜੀ ਉੱਥੇ ਆਪ ਪੁੱਜ ਗਏ। ਪਹਿਰੇਦਾਰ ਨੂੰ ਤਾੜਨਾ ਕੀਤੀ ਤੇ ਫਿਰ ਸਨਮਾਨ ਸਹਿਤ ਅੰਦਰ ਲੈ ਗਏ ਤੇ ਕਿੰਨਾ ਚਿਰ ਆਪਸ ਵਿੱਚ ਬਚਨ ਕਰਦੇ ਰਹੇ। ਜਿਵੇਂ ਕਿ ਇੱਥੇ ਇੱਕ ਸੱਜਣ ਜੋ ਦੋਹਾਂ ਪਾਸਿਆਂ ਦੀ ਸੰਗਤ ਕਰਦਾ ਸੀ ਦੇ ਦੱਸਣ ਅਨੁਸਾਰ ਬਾਬਾ ਨੰਦ ਸਿੰਘ ਜੀ ਮਹਾਰਾਜ ਪ੍ਰਤਾਪ ਸਿੰਘ ਨੂੰ ਸਪਸ਼ਟ ਬਚਨ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਹੀ ਪੰਥ ਦੇ ਮਾਲਕ ਹਨ। ਭਾਵੇਂ ਕਿ ਉਹ ਆਪਣੇ ਵਿਸ਼ਵਾਸ ਜਾਂ ਕਿਸੇ ਹੋਰ ਮਜਬੂਰੀ ਕਾਰਨ ਇਸ ਬਚਨ 'ਤੇ ਪੂਰੀ ਤਰ੍ਹਾਂ ਫੁੱਲ ਨਾ ਚੜ੍ਹਾ ਸਕੇ, ਪਰ ਆਪਣੀ ਰੀਤ ਵਿੱਚ ਉਸ ਪਿੱਛੋਂ ਕੁਝ ਬਦਲੀ ਜ਼ਰੂਰ ਕੀਤੀ। ਬਾਬਾ ਜੀ ਦੇ ਇਸ ਸੰਪਟ ਕਹਿਣ ਤੇ ਦੇ ਬਾਵਜੂਦ ਹੀ ਮਹਾਰਾਜ ਪ੍ਰਤਾਪ ਸਿੰਘ ਜੀ ਬਾਬਾ ਨੰਦ ਸਿੰਘ ਜੀ ਦਾ ਬਹੁਤ ਸਤਿਕਾਰ ਕਰਦੇ ਸ ਰਹੇ। ਇਸ ਬਾਰੇ ਵੇਰਵਾ ਇਸ ਤਰ੍ਹਾਂ ਹੈ ਕਿ ਸੰਨ ਉੱਨੀ ਸੌ ਪੈਂਤੀ ਦੀ ਗੱਲ ਹੈ ਕਿ ਦਿੱਲੀ ਵਿੱਚ ਜਿੱਥੇ ਮਹਾਰਾਜ ਪ੍ਰਤਾਪ ਸਿੰਘ ਜੀ ਉਤਰੇ ਹੋਏ ਸਨ, ਉਹਨਾਂ ਦਾ ਇੱਕ ਸੇਵਕ ਸਰਦਾਰ ਸਪੂਰਨ ਸਿੰਘ ਹੋਰਾਂ ਨੂੰ ਲੈ ਗਿਆ। ਸਪੂਰਨ ਸਿੰਘ ਕਾਫੀ ਵਿੱਥ 'ਤੇ ਖਲੋਤਾ ਸੀ ਤੇ ਉਹ ਆਪਸ ਵਿੱਚ ਗੱਲਾਂ ਕਰਦੇ ਰਹੇ। ਥੋੜ੍ਹਾ ਦੇਰ ਬਾਅਦ ਬਾਬਾ ਪ੍ਰਤਾਪ ਸਿੰਘ ਜੀ ਦੇ ਸਪੂਰਨ ਸਿੰਘ ਨੂੰ ਕਿ ਉੱਚੀ ਜਿਹੀ ਬੁਲਾ ਕੇ ਕਿਹਾ ਕਿ ਅੱਗੇ ਆ ਜਾਓ, ਕਿੱਲਾ ਤਾਂ ਇੱਕੋ ਹੀ ਹੁੰਦਾ ਹੈ ਕਿਲ੍ਹਾ ਤਾਂ ਇੱਕੋ ਹੀ ਹੁੰਦਾ ਹੈ, ਪਰ ਇਸ ਤਰ੍ਹਾਂ ਪਰ ਪਰ ਬਚਨ ਕਰਨ ਵਿੱਚ ਤਾਂ ਕੋਈ ਹਰਜ ਨਹੀਂ। ਸਪੂਰਨ ਸਿੰਘ ਅੱਗੇ ਹੋਇਆ ਤੇ ਜਦ ਮੱਥਾ ਟੇਕਿਆ ਤਾਂ ਮਹਾਰਾਜ ਜੀ ਨੇ ਫਰਮਾਇਆ, ਅਸੀਂ ਤੁਹਾਨੂੰ ਇੱਕ ਗੱਲ ਦੱਸ ਦਿੰਦੇ ਹਾਂ ਕਿ ਨਾਮ ਦਾ ਹੱਟ ਤਾਂ ਬਾਬਾ ਨੰਦ ਸਿੰਘ ਜੀ ਕੋਲ ਹੈ, ਸਾਡੀਆਂ ਤਾਂ ਮਾਮੂਲੀ ਹੱਟੀਆਂ ਹੀ ਹਨ। ਇਹ ਬਚਨ ਭਾਵੇਂ ਉਹਨਾਂ ਨਿਮਰਤਾ ਵਿੱਚ ਕਹੇ ਤੇ ਭਾਵੇਂ ਕਿਸ ਤਰ੍ਹਾਂ, ਇਹ ਇਹੋ ਹੀ ਜਾਣਨ। ਸਪੂਰਨ ਸਿੰਘ ਨਾਲ ਬਹੁਤ ਬਚਨ ਹੋਏ ਤੇ ਸਭ ਬਾਬਾ ਜੀ ਦੀ ਉਸਤਤ ਵਿੱਚ ਹੀ ਸਨ। ਉਸਤਤ ਕਰਦੇ।
ਸਨ। ਸਰਦਾਰ ਸਪੂਰਨ ਸਿੰਘ ਜੀ ਦੇ ਘਰ ਵੱਲ ਤੁਰ ਪਏ, ਜੋ ਇੱਥੋਂ ਨੇੜੇ ਹੀ ਦੋ ਕੁ ਮੀਲ ਦੀ ਵਿੱਥ 'ਤੇ ਸੀ। ਬਚਨ ਕਰਦਿਆਂ ਕਰਦਿਆਂ ਘਰ ਪਹੁੰਚ ਗਏ। ਅੱਗੋਂ ਪਰਾਸਤਕਾਰ ਕੀਤਾ। ਉਹ ਬਹੁਤ ਪ੍ਰਸੰਨ ਹੋਏ। ਉੱਨੀ ਸੌ ਸੈਂਤੀ ਦੀ ਗੱਲ ਹੈ ਕਿ ਸਰਦਾਰ ਸਪੂਰਨ ਸਿੰਘ ਲਾਹੌਰ ਵਿਖੇ ਠੰਡੀ ਸੜਕ 'ਤੇ ਸੈਰ ਕਰਦਾ ਜਾ ਰਿਹਾ ਹੈ ਕਿ ਪਿੱਛੋਂ ਇੱਕ ਮੋਟਰ ਆਈ ਤੇ ਸਪੂਰਨ ਸਿੰਘ ਦੇ ਅੱਗੇ ਆ ਕੇ ਖੜ੍ਹੀ ਹੋ ਗਈ। ਸਪੂਰਨ ਸਿੰਘ ਨੂੰ ਬੜੀ ਖੁਸ਼ੀ ਹੋਈ, ਕਿਉਂਕਿ ਉਸ ਵਿੱਚ ਮਹਾਰਾਜ ਪ੍ਰਤਾਪ ਸਿੰਘ ਜੀ ਬਿਰਾਜੇ ਹੋਏ ਸਨ। ਫਰਮਾਉਣ ਲੱਗੇ, ਭਾਈ ਅਸੀਂ ਇੱਕ ਜੱਗ ਰਚਿਆ ਸੀ, ਬਾਬਾ ਜੀ ਦੇ ਬੜੇ ਧੰਨਵਾਦੀ ਹਾਂ। ਉਹਨਾਂ ਨੇ ਆਪ ਹੀ ਆ ਕੇ ਜੱਗ ਵਿੱਚ ਦਰਸ਼ਨ ਦਿੱਤੇ ਤੇ ਸਾਡਾ ਜੱਗ ਸੰਪੂਰਨ ਕੀਤਾ। ਅਸੀਂ ਸਮਝਦੇ ਹਾਂ ਕਿ ਉਹ ਸਾਡਾ ਜੱਗ ਹੀ ਸੰਪੂਰਨ ਕਰਨ ਲਈ ਇੱਥੇ ਉੱਥੇ ਆਏ ਸਨ। ਇਤਨਾ ਕੁ ਬਚਨ ਕਰਕੇ ਫਤਿਹ ਬੁਲਾ ਕੇ ਮੋਟਰ ਅੱਗੇ ਲੈ ਗਏ। ਛੱਟ ਰਾਧਾ ਸੁਆਮੀਆਂ ਤੇ ਹੋਰ ਸਿੱਖ ਸੰਪਰਦਾਵਾਂ ਜਿਹਾ ਤੇ ਨਿਰਮਲੇ ਨਿਹੰਗ ਸਿੰਘ ਆਦਿ ਨਾਲ ਬਾਬਾ ਜੀ ਦੇ ਚੰਗੇ ਸੰਬੰਧ ਸਨ। ਇਤਨਾ ਹੀ ਨਹੀਂ, ਕਿਸੇ ਹੋਰ ਮਤ ਜਾਂ ਭੇਖ ਦਾ ਜਾਂ ਕਿਤੇ ਵੀ ਕੋਈ ਵੀ ਮਹਾਂਪੁਰਸ਼ ਜਾਂ ਪੀਰ ਫਕੀਰ ਆ ਜਾਂਦਾ ਤਾਂ ਬਾਬਾ ਜੀ ਉਸ ਦਾ ਪੂਰਾ ਸਤਿਕਾਰ ਕਰਦੇ ਸਨ। ਆਪ ਉਹਨਾਂ ਕੋਲੋਂ ਨਾ ਕਰਵਾਉਂਦੇ, ਦੂਜੇ ਨੂੰ ਮਾਣ ਦੇ ਕੇ ਹੀ ਪ੍ਰਸੰਨ ਹੁੰਦੇ ਸਨ।